ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈਰੋਂ ਮਹੱਲਾ ਪੰਜਵਾਂ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗੁਮਾਨ। ਰਹਾਉ। ਨਗਜ ਤੇਰੇ ਬੰਦੇ ਦੀਦਾਰ ਅਪਾਰੀ, ਨਾਮ ਬਿਨਾ ਸਭ ਦੁਨੀਆ ਛਾਰੀ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ, ਗਨੀਬ ਤੇਰੀ ਸਿਫਤ ਸੱਚੇ ਪਾਤਸ਼ਾਹ। ਨੇ ਧਰਿਆ ਧਰ ਪਨੈ ਖੁਦਾਈ, ਗਰੀਬ ਨਿਵਾਜ ਦਿਨ ਰੈਣ ਧਿਆਏ। ਨਾਨਕ ਖੁਦ ਖਸਮ ਮਿਹਰਬਾਨੀ, ਅੱਲੋ ਨਾ ਵਿਸਰੈ ਦਿਲ ਜੀ ਪਰਾਣੀ। ਭੈਰੋਂ ਮਹੱਲਾ ਪੰਜਵਾਂ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤਿ ਘਰ ਸਹੋ। ਜੀਵਤ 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 ਰਹੋ, ਰਾਮ ਰਸਾਇਣ ਨਿਤ ਉਠ ਪੀਵੋ। ਹਰ ਹਰਿ ਹਰ ਹਰਿ ਰਸਨਾ ਕਹੋ। ਰਹਾਉ। ਕਲ ਜੁਗ ਮੈਂ ਇਕ ਨਾਮ ਉਧਾਰੀ, ਨਾਨਕ ਬੋਲੇ ਬ੍ਰਹਮ ਵਿਚਾਰੀ। ਭੈਰੋਂ ਮਹੱਲਾ ਪੰਜਵਾਂ। ਸਤਿਗੁਰ ਸੇਵ ਸਰਬ ਫਲ ਪਾਈ, ਜਨਮ ਜਨਮ ਕੀ ਮੈਲ ਮਿਟਾਈ। ਪਤਿਤ ਪਾਵਨ ਪ੍ਰਭ ਤੇਰੋ ਨਾਉ, ਪਤਿਤ ਪਾਵਨ ਪ੍ਰਭ ਤੇਰੋ ਨਾਉ। ਪੂਰਬ ਕਰਮ ਲਖੈ ਗੁਣ ਗਾਉ। ਰਹਾਉ। ਸਾਧੂ ਸੰਗ ਹੋਵੈ ਉਧਾਰ, ਸੋਭਾ ਪਾਵੈ ਪ੍ਰਭ ਕੈ ਦੁਆਰੇ। ਸਰਬ ਕਲਿਆਣ ਚਰਨ ਪ੍ਰਭ ਸੇਵਾ, ਧੂਰ ਵਾਚੈ ਸਭ ਸੁਰ ਨਰ ਦੇਵਾ। ਨਾਨਕ ਪਾਇਆ ਨਾਮ ਨਿਧਾਨੇ, ਹਰਿ ਜਪ ਜਪ ਉਧਰਿਆ ਸਗਲ ਜਹਾਨੇ। ਭੈਰੋਂ ਮਹੱਲਾ ਪੰਜਵਾਂ। ਆਪਣੇ ਦਾਸ ਕੋ ਕੰਠ ਲਗਾਵੈ, ਨਿੰਦਕ ਕੋ ਅਗਨ ਮੈਂ ਪਾਵੈ। ਪਾਪੀ ਤੇ ਰਾਖੈ ਨਾਰਾਇਣ, ਪਾਪੀ ਕੀ ਗਤ ਕਤਹੂ ਨਾਹੀ। ਪਾਪੀ ਪਚਿਆ ਆਪ ਕਮਾਇਣ। ਰਹਾਉ। ਦਾਸ ਰਾਮ ਜੀਉ ਲਾਗੀ ਪ੍ਰੀਤ, ਨਿੰਦਕ ਕੀ ਹੋਈ ਵਿਪਰੀਤ। ਪਾਰਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੁਖੀ ਆਪਣਾ ਕੀਤਾ ਪਾਇਆ। ਆਏ ਨ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਣਾਈ, ਨਾਨਕ ਦਾਸ ਹਰ ਕੀ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।